ਗੰਗਾ ਦੇ ਕਿਨਾਰੇ ਜਾਪ ਜਪੇ ਨੰਦ ਕੋ ਨੰਦਨ, ਨੰਦ ਕੋ ਨੰਦਨ, ਨੰਦ ਕੋ ਨੰਦਨ। ਕ੍ਰਿਸ਼ਨ ਨੂੰ ਕਹਿੰਦੇ ਆ ਨੰਦ ਦਾ ਪੁੱਤ। ਕਬੀਰ ਸਾਹਿਬ ਕਹਿੰਦਾ ਵੀ ਬੜਾ ਰਟਨ ਕੀਤਾ ਤੂੰ, ਕਹਿੰਦਾ ਭਗਵਾਨ ਦਾ ਨਾਂ ਜਪਦਾ। ਕਹਿੰਦਾ ਤੁਮ ਜੋ ਕਹਤੋ ਨੰਦ ਕੋ ਨੰਦਨ, ਨੰਦ ਕੋ ਨੰਦਨ ਕਾ ਕੋਰੇ। ਜੇ ਤੂੰ ਰੱਬ ਨੂੰ ਨੰਦ ਦਾ ਪੁੱਤ ਬਣਾਉਣਾ ਤਾਂ ਫਿਰ ਨੰਦ ਕਿਹਦਾ ਪੁੱਤ ਹੋਇਆ? ਧਰਨ ਆਕਾਸ਼ ਦੋਸੋ ਦਿਸ ਨਾਹੀ ਤਬੇ ਨੰਦ ਕਹਾਂ ਥੋਰੇ। ਜਦੋਂ ਦਸੋ ਦਿਸ਼ਾ ਨਹੀਂ ਸੀ, ਧਰਤੀ ਆਕਾਸ਼ ਨਹੀਂ ਸੀ, ਉਦੋਂ ਨੰਦ ਕਿੱਥੇ ਸੀ ਜਿਹਦਾ ਨੰਦ ਦਾ ਪੁੱਤਰ ਬਣਾਤਾ ਰੱਬ ਨੂੰ ਤੂੰ? ਸੋ ਐਸੇ ਰਾਹ ਦੇ ਵਿੱਚ ਮੌਨ ਸੁਖਦਾਈ ਹੈ। ਇਹ ਜੇ ਰਾਧਣ ਨਾਲ ਮੌਨ ਚੰਗਾ। ਤੂੰ ਸੁਲਤਾਨ ਕਹਾਓ ਮੀਆਂ ਤੇਰੀ ਕਵਨ ਵਡਾਈ। ਕੋਈ ਹੋਵੇ ਬਾਦਸ਼ਾਹ, ਉਹਨੂੰ ਤੁਸੀਂ ਕਹੋ ਮੀਆਂ ਜੀ ਮੀਆਂ ਜੀ, ਉਹ ਸਤਸੰਗ ਜੀ ਗੁੱਸੇ ਹੋਊਗਾ ਕਿ ਖੁਸ਼ ਹੋਊਗਾ? ਇਸੇ ਤਰ੍ਹਾਂ ਵਾਹਿਗੁਰੂ ਨੂੰ ਦੀ ਭਗਤੀ ਕਰਨੀ ਵੀ ਗੁਰੂ ਤੋਂ ਬਿਨਾਂ ਨਹੀਂ ਭੇਤ ਆਉਂਦਾ ਹੈ। ਸੋ ਸਾਰਿਆਂ ਨਾਮਾਂ ਨਾਲੋਂ ਵਾਹਿਗੁਰੂ ਦਾ ਨਾਮ ਉੱਚਾ ਹੈ। ਸਤਸੰਗ ਜੀ ਵਾਹਿਗੁਰੂ ਸ਼ਬਦ ਹੈ। ਇਹ ਨਾ ਜਿਹੜੇ ਸਰਗੁਣ ਦੇ ਉਪਾਸ਼ਕ ਨੇ, ਉਹ ਮੂਰਤੀ ਧਿਆਨ ਧਾਰ ਕੇ ਨਾ ਮੂਹਰੇ ਨਰਾਇਣ ਜੀ ਨਰਾਇਣ ਜੀ ਨਰਾਇਣ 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 ਐ ਜਪ ਜਪਦੇ ਰਹਿੰਦੇ ਨੇ।
ਕਰਮ ਬਰੰਦ ਕਰ ਜਾਂ ਪਦ ਲਹੀ।
ਉਹ ਕਹਿੰਦੇ ਵੀ ਨਰਾਇਣ ਦੀ ਪ੍ਰਾਪਤੀ ਕਰਮ ਕਾਂਡ ਨਾਲ ਹੋ ਜਾਂਦੀ ਹੈ, ਉਹ ਕਰਮ ਕਾਂਡ 'ਚ ਫਸੇ ਹੋਏ ਹਨ।
ਲਖ ਰੂਪ ਬਾਚਾਰਥ ਜਾਸ ਕਹੈ।
ਹੁਣ ਆ ਗਈ ਵੇਦਾਂਤੀਆਂ ਦੀ ਵਾਰੀ। ਸਤ ਸੰਗਤ ਜੀ, ਵੇਦਾਂਤੀ ਕੁਛ ਗੁਰੂ ਘਰ ਨਾਲ ਕੁਛ ਭਿੜਦੇ ਨੇ, ਪਰ ਫਰਕ ਇੰਨਾ ਕੁ ਹੈ, ਉਹਨਾਂ ਦਾ ਗਿਆਨ ਖੁਸ਼ਕ ਹੈ, ਗੁਰੂ ਘਰ ਦਾ ਗਿਆਨ ਖੁਸ਼ਕ ਨਹੀਂ, ਭਗਤੀ ਦੀ ਲਪੇਟ ਵਿੱਚ ਹੈ। ਹਿਰਦੇ ਗਿਆਨ ਮੁਖ ਭਗਤੀ ਵਰਤਨ ਵੈਰਾਗ। ਉਹ ਕਹਿੰਦੇ ਆ ਵੀ ਕਹੋ ਵੀ ਮੈਂ ਬ੍ਰਹਮ ਹਾਂ, ਕਦੇ ਵੀ ਭੁੱਲ ਕੇ ਆਪਣੇ ਆਪ ਨੂੰ ਜੀਵ ਨਾ ਮੰਨੋ। ਉਹ ਕਹਿੰਦੇ ਵੀ ਜਿਹੜਾ ਜੀਵ ਹੈ ਤਿੰਨੇ ਕਾਲ ਹੀ ਬ੍ਰਹਮ ਹੈ। ਭ੍ਰਾਂਤੀ ਕਰਕੇ ਆਪਣੇ ਆਪ ਨੂੰ ਜੀਵ ਜੀਵ ਕਹੀ ਜਾਂਦਾ। ਜਿੰਨਾ ਚਿਰ ਜੀਵ ਜੀਵ ਕਹੂ ਓਨਾ ਚਿਰ ਦੁਖੀ ਰਹੂ। ਜਦੋਂ ਆਪਣੇ ਆਪ ਨੂੰ ਬ੍ਰਹਮ ਮੰਨ ਲੂ ਉਦੋਂ ਉਸੇ ਵੇਲੇ ਨੂੰ ਸੁੱਖ ਹੋ ਜਾਣਾ ਇਸ ਨੂੰ। ਐਸੇ ਜਿਹੜੇ ਵੇਦਾਂਤੀ ਨੇ ਸਤਸੰਗ ਜੀ, ਉਹਨਾਂ ਦਾ ਸਿਧਾਂਤ ਹੈ। ਸੋ ਆਪ ਜੀ ਦੱਸਦੇ ਹਨ, ਇੱਥੇ ਪੜੋ ਪੰਕਤੀ ਇਹ।
ਲਖ ਰੂਪ ਬਾਚਾਰਥ ਜਾਸ ਕਹੈ।
ਹੇ ਪੰਡਤ ਜਨੋ, ਕਿਉਂ ਸਾਰੇ ਸਾਰੇ ਸਤਸੰਗੀ ਸ਼ਾਸਤਰ ਪੜ੍ਹੇ ਹੋਏ ਨੇ, ਜਿੰਨੇ ਪੰਡਤ ਬੈਠੇ ਨੇ ਸੰਨਿਆਸੀ ਵਗੈਰਾ ਕਾਂਸ਼ੀ ਵਿੱਚ ਰਹਿਣ ਵਾਲੇ ਨੇ, ਵਿੱਦਿਆ ਦਾ ਗੜ੍ਹ ਸੀ ਕਾਂਸ਼ੀ ਖਾਲਸਾ ਜੀ। ਆਪ ਜੀ ਕਹਿੰਦੇ ਨੇ ਵਾਹਿਗੁਰੂ ਉਹ ਸ਼ਬਦ ਹੈ, ਵਾਚ ਅਰਥ ਹੁੰਦਾ, ਇੱਕ ਲਕਸ਼ ਅਰਥ ਹੁੰਦਾ। ਸੋ ਸਤ ਸੰਗਤ ਜੀ, ਵਾਚ ਅਰਥ ਹੈ ਜਿਹੜਾ, ਵਾਚ ਅਰਥ ਕਰਕੇ ਤਾਂ ਆਪਾਂ ਜਣਾ ਸਕਦੇ ਹਾਂ, ਲੇਕਿਨ ਲਕਸ਼ ਅਰਥ ਨੂੰ ਨਹੀਂ ਜਣਾ ਸਕਦੇ। ਜਿਵੇਂ ਸਤ ਸੰਗਤ ਜੀ ਬਹੁਤ ਸਾਰੇ ਬੰਦੇ ਖੜੇ ਨੇ, ਪ੍ਰਤੱਖ ਵੀ ਜਦੋਂ ਸਤਸੰਗ ਜੀ ਰਾਮਚੰਦਰ ਵਿਆਹੁਣ ਗਿਆ ਨਾ ਆਪਣੇ ਜਨਕਪੁਰੀ ਵਿੱਚ, ਉਸ ਵੇਲੇ ਸਹੇਲੀਆਂ ਨੇ ਪੁੱਛਿਆ, ਸੀਤਾ ਤੇਰਾ ਪਤੀ ਕਿਹੜਾ ਇਹਨਾਂ ਚੋਂ? ਕਿੰਨੇ ਹੀ ਸੀਗੇ, ਰਾਮਚੰਦਰ ਵੀ ਸੀ, ਲక్ష్ਮਣ ਨਾਲ ਸੀ। ਉਹ ਹੁਣ ਦੱਸ ਤਾਂ ਸਕਦੀ ਨਹੀਂ, ਪਤੀ ਦਾ ਨਾਂ ਨਹੀਂ ਬੀਬੀਆਂ ਲੈਂਦੀਆਂ। ਕਹਿਣ ਲੱਗੀ ਜਿਹੜਾ ਖੱਬੇ ਪਾਸੇ ਆ ਉਹ ਮੇਰਾ ਦਿਓਰ ਹੈ। ਇਹਨੂੰ ਕਹਿੰਦੇ ਲਕਸ਼ਣਾ ਬਿਰਤੀ। ਜਨਾਤਾ ਨਾ ਸਮਝ ਗਈਆਂ ਵੀ ਹਾਂ ਸੱਜੇ ਪਾਸੇ ਵਾਲਾ ਦਾ ਪਤੀ ਹੈ। ਇਸ ਤਰ੍ਹਾਂ ਕੋਈ ਸ਼ਬਦ ਨਹੀਂ ਜਿਹੜਾ ਸਤਸੰਗੀ ਬ੍ਰਹਮ ਦਾ ਲਖਾਇਕ ਹੋਵੇ। ਤਦੇ ਅਚਰਜ ਕਹਿ ਦਿੱਤਾ ਹੈ। ਮਾਇਆ ਸਬਲ ਕਿ ਮਾਇਆ ਨੂੰ ਸਤ ਸੰਗਤ ਜੀ ਆਸਰਾ ਦੇਣ ਵਾਲਾ, ਬਲ ਦੇਣ ਵਾਲਾ ਹੈ। ਸੋ ਐਸਾ ਜਿਹੜਾ ਵਾਚ ਅਰਥ ਦੁਆਰਾ ਸਤ ਸੰਗਤ ਜੀ, ਵਾਚ ਅਰਥ ਦਾ ਜਿਹੜਾ ਅੰਦਰ ਸ਼ਕਤੀ ਹੈ ਨਾ ਸ਼ਬਦ ਦੇ ਅੰਦਰ ਕਿਸੇ ਨੂੰ ਜਣਾਉਣ ਦੀ, ਉਹ ਲਕਸ਼ ਰੂਪ ਉਹ ਹੈ।
ਅਵਰ ਨਾ ਪਾਵਨ ਰਹਿ ਜਾਸ ਲਹੈ।
ਜਿਸ ਵਾਹਿਗੁਰੂ ਨੂੰ ਪ੍ਰਾਪਤ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਹੋਰ ਪ੍ਰਾਪਤ ਕਰਨ ਵਾਲੀ ਚੀਜ਼ ਨਹੀਂ ਕੋਈ ਰਹਿੰਦੀ ਸੰਸਾਰ 'ਚ। ਜਿਹਨੂੰ ਵਾਹਿਗੁਰੂ ਮਿਲ ਗਿਆ ਉਹਨੂੰ ਕੋਈ ਸੰਸਾਰ 'ਚ ਪਦਾਰਥ ਨਹੀਂ ਰਿਹਾ ਵੀ ਜਿਹੜਾ ਹੁਣ ਬਈ ਹੁਣ ਵਾਹਿਗੁਰੂ ਮਿਲ ਗਿਆ ਉਹਨੂੰ ਫਲਾਣੀ ਚੀਜ਼ ਦੀ ਲੋੜ ਹੈ, ਇਹ ਨਹੀਂ ਕੋਈ ਹੈ ਉੱਥੇ।
ਤਬ ਮਸੀ ਬੇਦਾਰਥ ਪ੍ਰਮਾਨਤ।
ਪ੍ਰਮਾਣ ਨਹੀਂ ਕਿੰਨੇ ਵੇਦਾਂ ਦੇ ਵਿੱਚ ਵੀ ਹੈ ਪੰਡਤ ਜਨੋ, ਤਤੁੰ ਵਸੀ ਅਹੰ ਬ੍ਰਹਮਸਮੀ ਪ੍ਰਗਿਆਨਮਾਨੰਦ ਬ੍ਰਹਮ ਅਯੰ ਆਤਮ ਬ੍ਰਹਮ। ਚੌਹਾਂ ਵੇਦਾਂ ਦੇ ਚਾਰੇ ਮਹਾਵਾਕ ਨੇ, ਇੱਕੋ ਹੀ ਇਹਨਾਂ ਦਾ ਅਰਥ ਹੈ। ਚਾਰ ਗੇਰ ਮਹਾਰਾਜ ਨੇ ਕਹਿੰਦਾ ਤੂੰ ਸਦਾ ਸਲਾਮਤ ਨਿਰੰਕਾਰ ਬਿਲਕੁਲ ਇਨ ਮਿਨ। ਇਹ ਤਾਂ ਸਤ ਸੰਗਤ ਜੀ ਹਨ ਉਹਦੇ ਮੁਕਾਬਲੇ ਦੇ ਵੇਦਾਂ ਦੇ ਮਹਾਵਾਕ ਦੇ। ਜਿਹੜੇ ਹੋਰ ਮਹਾਵਾਕ ਨੇ ਗੁਰਬਾਣੀ ਚੋਂ ਵਾਧੂ ਰਹਿ ਗਏ, ਇਸ ਕਰਕੇ ਵੇਦਾਂ ਨਾਲੋਂ ਬਾਣੀ ਕਿ ਕਿੰਨੇ ਹੀ ਹਜ਼ਾਰਾਂ ਗੁਣਾ ਸਤ ਸੰਗਤ ਜੀ ਉੱਤਮ ਹੈ। ਸਾਗਰ ਮੈਂ ਬੂੰਦ ਬੂੰਦ ਮੈਂ ਸਾਗਰ ਕਬਨ ਬੁੱਝੈ ਵਿਦ ਜਾਣੈ, ਸਾਲਾਹੀ ਸਾਲਾਹੇ ਤੀ ਸੁਰਤ ਨ ਪਾਈਆ ਨਦੀਆ ਤੇ ਵਾਹ ਪਵੈ ਸਮੁੰਦ ਨ ਜਾਣੀਐ। ਇਹੇ ਜੇ ਬੇਅੰਤ ਸਤ ਸੰਗਤ ਜੀ ਮਹਾਵਾਕ ਹਨ। ਏ ਕ੍ਰਿਸ਼ਨੰ ਸਰਬ ਦੇਵਾ ਦੇਵ ਦੇਵਾ ਆਤਮਾ ਆਤਮਾ ਵਾਸੁਦੇਵ ਜੇ ਕੋ ਜਾਣਸ ਭੇਵ, ਨਾਨਕ ਤਾਕੋ ਦਾਸਾ ਸੋਈ ਨਿਰੰਜਨ ਦੇਵ। ਇਹ ਸਭ ਤਤੁੰ ਵਸੀ ਦੇ ਸਤ ਸੰਗਤ ਜੀ ਸਿਧਾਂਤ ਨੇ। ਸੋ ਪੰਡਤਾਂ ਨੂੰ ਕਹਿ ਰਹੇ ਨੇ ਭਾਈ ਗੁਰਦਾਸ ਜੀ, ਤਤ ਤਵੰ ਅਸੀਂ, ਤਤ ਸ਼ਬਦ ਤਵੰ ਸ਼ਬਦ ਅਸੀਂ ਤਿੰਨ ਹੋ ਗਏ। ਤਤ ਸ਼ਬਦ ਸਤ ਸੰਗਤ ਜੀ ਈਸ਼ਰ ਦਾ ਜਨਾਇਕ ਹੈ ਜਿਹੜਾ ਮਾਇਆ ਦੇ ਸਹਿਤ ਹੈ। ਤਵੰਗ ਸ਼ਬਦ ਜੀਵ ਦਾ ਜਨਾਕ ਹੈ ਜਿਵੇਂ ਆਪਾਂ ਬੈਠੇ ਹਾਂ। ਅਸੀਂ ਸੁੱਧ ਸਤ ਸੰਗਤ ਜੀ ਉਹ ਹੈ ਜਿਹੜਾ ਦੋਨਾਂ ਵਿੱਚ ਹੀ ਹੈ, ਨਿਰਾਕਾਰ ਅਕਾਲ ਪੁਰਖ ਜਿਹਨੂੰ ਕਹਿੰਦੇ ਹਾਂ। ਇਸ ਤਰ੍ਹਾਂ ਤੂੰ ਸਦਾ ਸਲਾਮਤ ਤੇ ਨਿਰੰਕਾਰ, ਇਹ ਤਿੰਨ ਹਿੱਸੇ ਕਰ ਦਿੱਤੇ। ਸੋ ਆਪ ਜੀ ਕਹਿੰਦੇ ਤਤੁੰਗ ਵਸੀ ਜਿਸ ਵਾਹਿਗੁਰੂ ਨੂੰ ਕਹਿੰਦੇ ਆ ਵੇਦ।
ਵਾਹਿਗੁਰੂ ਸੋ ਸ੍ਰੀ ਗੁਰੂ ਠਾਨਤ।
ਉਹ ਗੁਰੂ ਨਾਨਕ ਦੇਵ ਜੀ ਨੇ ਵਾਹਿਗੁਰੂ ਪ੍ਰਗਟ ਕੀਤਾ ਹੈ ਸ਼ਬਦ ਇਹ ਪੰਡਤ ਜਨੋ।
ਨਾਨਕੈ ਮਨ ਬ੍ਰਹਮ ਪਛਾਨਤ।
ਜਿਹੜਾ ਮਨ ਬ੍ਰਹਮ ਨੂੰ ਪਛਾਣ ਲੈਂਦਾ, ਉਹਦੇ 'ਚ ਅਨੇਕ ਪੁਣਾ ਨਹੀਂ ਰਹਿੰਦਾ, ਫਿਰ ਨਨੱਤ ਪੁਣਾ ਨਹੀਂ ਰਹਿੰਦਾ ਹੈ ਜੇ ਵਾਹਿਗੁਰੂ ਨੂੰ ਪਛਾਣ ਲਵੇ।
ਇਕ ਦਸ ਰੁਦਰ ਦਸੋ ਹਰ ਜਾਣਤ।
11 ਸ਼ਿਵਜੀ ਮੰਨੇ ਨੇ ਸਤ ਸੰਗਤ ਜੀ, 10 ਵਿਸ਼ਨੂੰ ਦੇ ਅਵਤਾਰ ਮੰਨੇ ਨੇ, ਭਾਵੇਂ 24 ਨੇ, ਇੱਕ 23 ਹੋ ਚੁੱਕੇ, 24ਵਾਂ ਅਵਤਾਰ ਹੋਣਾ ਨੇ ਕਲੰਕੀ, ਪਰ 10 ਮੁੱਖ ਮੰਨੇ ਨੇ। 2 ਜਲਚਰ, 2 ਬਾਨਚਰ, 4 ਵਿਪਰ, 2 ਭੂਪ, 52 ਤੇ ਪੁਨ ਪਰਸਰਾਮ, ਕਲਕੀ ਬੋਧ ਅਨੂਪ। ਇਹ ਸਤ ਸੰਗਤ ਜੀ 10 ਅਵਤਾਰ ਮੰਨੇ, 10 ਅਵਤਾਰੀ ਰਾਮ ਰਾਜਾ ਆਇਆ ਗੁਰਬਾਣੀ ਚ ਆਉਂਦਾ ਹੈ। ਮੱਛ ਤੇ ਕੱਛ ਇਹ ਜਲ ਵਿੱਚ ਵਿਚਰਨ ਵਾਲੇ ਅਵਤਾਰ ਧਾਰਿਆ। ਜੰਗਲ ਦੇ ਵਿੱਚ ਸਤ ਸੰਗਤ ਜੀ ਨਰਸਿੰਘ, ਇਸੇ ਤਰ੍ਹਾਂ ਬਰਾਹ ਸੂਰ ਦਾ ਅਵਤਾਰ। 2 ਜਲਚਰ ਤੋਂ ਬਾਣਚਰ, 4 ਵਿਪਰ, 4 ਬਾਹਮਣ ਹੋਣਗੇ, ਪਰਸਰਾਮ ਹੋਇਆ। ਇਸੇ ਤਰ੍ਹਾਂ ਸਤ ਸੰਗਤ ਜੀ ਕਲਕੀ ਅਵਤਾਰ ਹੋਣਾ ਜਿਹੜਾ ਬਾਹਮਣ ਹੀ ਹੋਵੇਗਾ। ਸੋ ਇਸੇ ਤਰ੍ਹਾਂ ਸਤ ਸੰਗਤ ਜੀ 52 ਅਵਤਾਰ, 52 ਤੇ ਪੁਨ ਪਰਸੋਂ ਕਲਕੀ ਬੋਧਾ ਅਵਤਾਰ ਬੁੱਧ। ਇਹ 4 ਬ੍ਰਾਹਮਣ ਹੋਏ, 2 ਭੂਪ ਰਾਮਚੰਦਰ ਤੇ ਕ੍ਰਿਸ਼ਨ ਦੇ ਰਾਜੇ ਹੋਏ। ਇਹ 10 ਇਹਨਾਂ ਵਿੱਚ ਇਹ ਵੀ ਵਾਹਿਗੁਰੂ ਦੀ ਸੱਤਾ ਪਰ ਕਈ ਇਹ ਪ੍ਰਗਟ ਹੋ ਰਹੇ ਨੇ। ਭਾਈ ਗੁਰਦਾਸ ਜੀ ਦੱਸ ਰਹੇ ਨੇ,
ਨਵ ਵਿਦ ਪਰਬ੍ਰਹਮ ਵਿਸ਼ਵ ਕਿਰਤ ਕਾਰਣ।
ਸ੍ਰਿਸ਼ਟੀ ਦੇ ਸਤ ਸੰਗਤ ਜੀ ਉਤਪਤੀ ਦਾ ਕਾਰਨ ਓੰਕਾਰ ਹੈ। ਓੰਕਾਰ ਉਤਪਾਤੀ ਕੀਆ ਦਿਨਸ ਸਭ ਰਾਤੀ, ਓੰ ਪ੍ਰੀਤ ਚੀਤ ਪਹਿਲ ਰੀਆ। ਵਾਹਿਗੁਰੂ ਦੀ ਪ੍ਰੀਤੀ ਓੰਕਾਰ ਦੇ ਨਾਲ ਸਭ ਤੋਂ ਪਹਿਲਾਂ ਹੋਈ। ਜਦੋਂ ਸਤ ਸੰਗਤ ਜੀ ਸ੍ਰਿਸ਼ਟੀ ਰਚੀ ਹੈ, ਜਬ ਉਦਕਰ ਕਰਾ ਕਰਤਾਰਾ ਪਰਜਾ ਧਰਤਬ ਦੇਹ ਅਪਾਰਾ। ਜਦੋਂ ਵਾਹਿਗੁਰੂ ਨੇ ਓੰਕਾਰ ਕਿਹਾ, ਸਾਰੀ ਸ੍ਰਿਸ਼ਟੀ ਇੱਕਦਮ ਸਤ ਸੰਗਤ ਜੀ ਫੁਰਨੇ ਮਾਤਰ ਸੇ ਪ੍ਰਗਟ ਹੋ ਗਈ। ਜਿਸ ਵੇਲੇ ਅਕਰਖ ਕਰੇਗਾ, ਖਿੱਚੇਗਾ, ਉਸ ਵੇਲੇ ਇਸ ਨੂੰ ਲੈ ਵੀ ਕਰ ਸਕਦਾ, ਉਹਦੇ 'ਚ ਇੰਨੀ ਸ਼ਕਤੀ ਹੈ। ਸਰਗੁਣ ਸਰੂਪ ਦੇ ਉਪਾਸ਼ਕਾਂ ਨੇ ਸ਼ਿਵ ਜੀ ਦੇ ਤਾਂ ਮੰਨਿਆ, ਸ਼ਿਵ ਜੀ ਦੇ ਇੱਕ ਮੱਥੇ 'ਚ ਅਗਨ ਆਂਖ ਹੈ, ਜਦੋਂ ਖੁੱਲ ਜੂ ਜਦੇ ਸਾਰੀ ਸ੍ਰਿਸ਼ਟੀ ਭਸਮ ਹੋ ਜਾਵੇਗੀ। ਦੇਵਤਿਆਂ ਨੂੰ ਜਦ ਇੰਨੀ ਸ਼ਕਤੀ ਪਰਮੇਸ਼ਰ ਨੇ ਦਿੱਤੀ ਹੈ ਵਾਹਿਗੁਰੂ ਨੂੰ, ਸਤ ਸੰਗਤ ਜੀ ਕੀ ਹਰਨ ਭਰਨ ਜਾ ਕਾ ਨੇਤਰ ਫੋਰ, ਕੀਤਾ ਪਸਾਓ ਏਕੋ ਕਵਾਓ। ਗੁਰਬਾਣੀ ਦੀ ਗਵਾਹੀ ਹੈ, ਇੱਕ ਵਾਕ ਨਾਲ ਹੀ ਸਾਰਾ ਪਸਾਰਾ ਕਰ ਦਿੱਤਾ ਹੈ, ਕੋਈ ਦੇਰ ਨਹੀਂ ਲੱਗੀ ਹੈ। ਐ ਨਾ ਸਮਝ ਲੈਣਾ ਲੋਕਾਂ ਦੀਆਂ ਥਿਉਰੀਆਂ ਸੁਣ ਸੁਣ ਕੇ, ਪਹਿਲਾਂ ਬਾਂਦਰ ਬਣੇ ਜੀ, ਫਿਰ ਬੰਦੇ ਬਣ ਗਏ ਜੀ, ਐ ਹੋ ਗਿਆ ਜੀ, ਵਾਹ ਹੋ ਗਿਆ ਜੀ। ਗੁਰਬਾਣੀ ਇਸ ਸਿਧਾਂਤ ਤੋਂ ਬਿਲਕੁਲ ਉਲਟ ਹੈ। ਜਿਹੜੇ ਗੁਰਬਾਣੀ ਦੇ ਨੇੜੇ ਨਹੀਂ, ਉਹ ਸਤ ਸੰਗਤ ਜੀ ਇਹੀ ਜੀ ਰੰਗਤ ਚੜ੍ਹ ਜਾਂਦੀ ਉਹਨਾਂ ਲੋਕਾਂ ਨੂੰ। ਸੋ ਇੱਕ ਛਿਨ ਵਿੱਚ ਹੀ ਪਰਮੇਸ਼ਰ ਸਤ ਸੰਗਤ ਜੀ ਸ੍ਰਿਸ਼ਟੀ ਰਚਦਾ ਹੈ। ਸੋ ਆਪ ਜੀ ਕਹਿੰਦੇ ਹਨ ਨਵ ਵਿਧ ਪਰਨਵ, ਇਹ ਸਤ ਸੰਗਤ ਜੀ ਨੌ ਤਾਰ ਤੁਰੀ ਪਰਨਵ, ਇਹ ਓੰਕਾਰ ਦੇ ਹੀ ਨੌ ਨੇ।
ਨਵ ਵਿਦ
ਇਹ 10 ਤਰ੍ਹਾਂ ਦਾ ਸਤਸੰਗ ਜਿਹੜਾ ਓੰਕਾਰ ਹੈ, ਇਹ ਵੀ ਵਾਹਿਗੁਰੂ ਦੇ ਆਸਰੇ ਹੀ ਹੈ।
ਚਤੁਰ ਵਰਗ ਦਾ ਭਵ ਜਨ ਤਾਰਣ।
ਸੰਸਾਰ ਤੋਂ, ਜੰਮਣ ਮਰਨ ਤੋਂ ਤਾਰਨ ਵਾਸਤੇ ਭਗਤਾਂ ਨੂੰ ਸਤ ਸੰਗਤ ਜੀ ਚਾਰੇ ਮੁਕਤੀਆਂ ਤੇ ਚਾਰੇ ਪਦਾਰਥ ਦੇਣ ਵਾਲਾ ਵੀ ਵਾਹਿਗੁਰੂ ਸ਼ਬਦ ਹੈ। ਸ਼ਲੋਕ ਸਰੂਪ ਸਮੀਪ ਸੋਇ ਚਾਰੇ ਮੁਕਤੀਆਂ ਵੀ।
ਸੁਰ ਤਰ ਸਮਰਨ ਸੋ ਸੁਖ ਦਾਤਾ।
ਇਹ ਪੰਡਤ ਜਨੋ, ਜਿਹੜੇ ਸਿਮਰਨ ਕਰਦੇ ਨਾ ਵਾਹਿਗੁਰੂ ਦਾ, ਉਹਨਾਂ ਨੂੰ ਕਲਪਤਰ ਬਿਰਛ ਵਾਂਗੂ ਆ, ਸੁੱਖਾਂ ਦਾ ਦਾਤਾ ਹੈ।
ਚਿੰਤਾ ਮਨ ਚਿੰਤਿਤ ਹਰ ਗਿਆਤਾ।
ਜਿਹੜੇ ਹਰੀ ਦੇ ਸਤ ਸੰਗਤ ਜੀ ਗਿਆਨ ਦੀ ਪ੍ਰਾਪਤੀ ਵਾਲੇ ਨੇ, ਜਿਹੜੇ ਚਿੰਤਨ ਕਰਦੇ ਨੇ, ਤਤ ਕਥਨੰ ਤਤ ਚਿੰਤਨੰ ਅੰਨਿਓ ਅਨ ਜਨੰਤੀ, ਹਰ ਵੇਲੇ ਸਤ ਸੰਗਤ ਜੀ ਚਿੰਤਨ ਹੀ ਕਰਦੇ ਨੇ, ਉਹਨਾਂ ਨੂੰ ਚਿੰਤਾ ਮਣੀ ਦੀ ਨਾਲੋਂ ਵੀ ਸਤ ਸੰਗਤ ਜੀ ਅਮੋਲਕ ਹੈ ਵਾਹਿਗੁਰੂ ਸ਼ਬਦ।
ਵਾਸਦੇਵ ਸਤਜੁਗ ਮਨ ਨਾਮ।
ਹੁਣ ਸੁਣੋ, ਸਤਜੁਗ ਦੇ ਅੰਦਰ ਸ਼੍ਰੋਮਣੀ ਨਾਮ ਓਮ ਨਮੋ ਭਗਵਤੇ ਵਾਸੁਦੇਵ ਓਮ ਨਾਰਾਇਣ ਆਦਿਕ ਜਪਦੇ ਸੀ। ਵਾਸਦੇਵ ਵਾਸਦੇਵ ਕਹਿੰਦੇ ਸੀ, ਉੱਥੋਂ ਵਾਹਵਾ ਅੱਖਰ ਲਿਆ ਹੈ।
ਹਰ ਹਰ ਤ੍ਰੇਤਾ ਫਲ ਦੇ ਕਾਮ।
ਤੇ ਕਾਮਨਾ ਤੋਂ ਰਹਿਤ ਜਦੋਂ ਸਤ ਸੰਗਤ ਜੀ ਜਪਦੇ ਸੀ ਹਰ ਹਰ ਜਾਪ ਤ੍ਰੇਤੇ ਦੇ ਅੰਦਰ, ਉਹ ਫਲ ਦਿੰਦਾ ਸੀ ਹਰ ਹਰ ਦਾ ਜਾਪ।
ਦਵਾਪਰ ਗੋਬਿੰਦ ਬਿਜ ਪ੍ਰਚੰਡ।
ਬੜੇ ਭਾਰੀ ਜਿੱਤ ਪ੍ਰਾਪਤ ਹੁੰਦੀ ਸੀ ਜਪਣ ਵਾਲਿਆਂ ਨੂੰ। ਦੁਆਪਰ ਵਿੱਚ ਗੋਬਿੰਦ ਗੋਬਿੰਦ ਦਾ ਜਾਪ ਜਪਦੇ ਸੀ ਲੋਕ।
ਕਲ ਕੇਵਲ ਰਾਕਾਰ ਅਖੰਡ।
ਆਹ ਕਲਯੁਗ ਦਾ ਸਮਾਂ ਆ ਗਿਆ, ਇਹਦੇ ਚ ਰਾਮ ਰਾਮ ਲੋਕ ਜਪਦੇ ਨੇ, ਅਖੰਡ ਇੱਕ ਇੱਕ ਰਸ ਚਿੰਤਨ ਕਰਦੇ ਨੇ, ਉਹਨਾਂ ਨੂੰ ਅਖੰਡ ਕੱਟਣ ਤੋਂ ਰਹਿਤ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਖੰਡਿਓ ਜੋ ਨਾ ਜਾਏ ਸੋ ਅਖੰਡ ਜੂ ਕੋ ਖਿਆਲ ਕੀਚੈ। ਇਹ ਚੌਹਾਂ ਯੁੱਗਾਂ ਦੇ ਜਾਪ ਹਨ, ਰਾਮ ਰਾਮ ਗੋਬਿੰਦ ਗੋਬਿੰਦ ਹਰ ਹਰ ਤੇ ਵਾਸਦੇਵ ਵਾਸਦੇਵ, ਇਹ ਚੌਹਾਂ ਯੁੱਗਾਂ ਦੇ ਜਾਪ ਹਨ।
ਵੇਦ ਚਤੁਰ ਜੁਗ ਜੇ ਨਿਸਤਾਰੇ।
ਵੇਦਾਂ ਨੇ ਆਪਣੇ ਗਿਆਨ ਦੁਆਰਾ ਸਾਰੇ ਸ੍ਰਿਸ਼ਟੀ ਦਾ ਜਿਹੜਾ ਕਲਿਆਣ ਕੀਤੀ ਹੈ, ਉਹਨਾਂ ਨੇ ਇਹਨਾਂ ਸ਼ਬਦਾਂ ਦੁਆਰਾ ਹੀ ਉਪਦੇਸ਼ ਦਿੱਤਾ ਹੈ ਲੋਕਾਂ ਨੂੰ, ਗੋਬਿੰਦ ਰਾਮ ਹਰੇ ਹਰੇ ਦੁਆਰਾ।
ਵਾਹਿਗੁਰੂ ਅਬਲੰਬ ਹਮਾਰੇ।
ਉਹ ਜਿਹੜਾ ਚੌਂ ਯੁੱਗਾਂ ਦਾ ਜਾਪ ਸੀ ਗੁਰੂ ਨਾਨਕ ਦੇਵ ਜੀ ਨੇ ਇਕੱਠਾ ਕਰ ਦਿੱਤਾ, ਉਹ ਵਾਹਿਗੁਰੂ ਸਾਡਾ ਆਸਰਾ ਸਿੱਖਾਂ ਦਾ। ਇਹ ਪੰਡਤ ਜਨੋ, ਇਹ ਉੱਤਮ ਜਾਪ ਹੈ। ਚੌਹਾਂ ਯੁੱਗਾਂ ਦੇ ਜਿਹੜੇ ਜਾਪ ਸੀ ਉਹਨਾਂ ਦਾ ਕੱਲਾ ਕੱਲਾ ਅੱਖਰ ਲੈ ਕੇ ਵਾਹਿਗੁਰੂ ਸ਼ਬਦ ਬਣਾਇਆ।
ਥਾਵਰ ਜੰਗਮ ਬਨ ਤਿਰਮਾਹੀ।
ਜਿੰਨੇ ਥਾਵਰ ਸਥਿਤ ਰਹਿਣ ਵਾਲੀਆਂ ਜੂਨਾਂ, ਬਿਰਛ ਆਦਿਕ ਪੱਥਰ ਆਦਿਕ, ਜੰਗਮ ਵਿਚਰਨ ਵਾਲੇ ਕੱਖਾਂ ਦੇ ਵਿੱਚ, ਇਸੇ ਤਰ੍ਹਾਂ ਜੰਗਲਾਂ ਦੇ ਵਿੱਚ।
ਬਨ ਸੂਤਰ ਤਮਕ ਇਸ ਬਨ ਕੋ ਨਾਹੀ।
ਸੂਤਰਾਤਮਕ ਸਾਰਿਆਂ ਵਿੱਚ ਮਿਲਿਆ ਹੋਇਆ ਹੈ ਪਰਮੇਸ਼ਰ।
ਸਾ ਸਭ ਮੈ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈ ਚਾਨਣ ਹੋਏ। ਕੋਈ ਐਸੀ ਸਤ ਸੰਗਤ ਜੀ ਜੂਨ ਨਹੀਂ ਔਰ ਜੀਵ ਨਹੀਂ ਜਿਹਦੇ ਚ ਪਰਮੇਸ਼ਰ ਨਹੀਂ ਮਿਲਿਆ ਹੋਇਆ। ਸਾਰੀਆਂ ਘਟਾਂ ਵਿੱਚ ਰਾਮ ਹੈ।
ਅਰਥ ਔਰ ਪਰਮਾਰਥ ਖਾਨੀ।
ਅਰਥ ਪਦਾਰਥ ਤੇ ਪਰਮਾਰਥ ਭਗਤੀ ਗਿਆਨ, ਇਹਨਾਂ ਦੀ ਖਾਣ ਹੈ ਵਾਹਿਗੁਰੂ ਸ਼ਬਦ। ਜਿਹੜਾ ਵਾਹਿਗੁਰੂ ਦਾ ਅਭਿਆਸ ਕਰੇਗਾ ਉਹਨੂੰ ਅਰਥ ਪਦਾਰਥ ਵੀ ਮਿਲਣਗੇ ਔਰ ਪਰਮਾਰਥ ਦਾ ਵੀ ਬੋਧ ਹੋਵੇਗਾ ਉਸ ਨੂੰ।
ਵਾਹਿਗੁਰੂ ਸਾਰਥ ਪਰਮਾਨੀ।
ਇਉਂ ਭਾਈ ਸਾਹਿਤ ਸਫਲਤਾ ਦੇ ਇਹ ਵਾਹਿਗੁਰੂ ਸ਼ਬਦ ਹੈ। ਇਹ ਪੰਡਤ ਜਨੋ, ਐਵੇਂ ਨਹੀਂ ਗੁਰੂ ਨਾਨਕ ਦੇਵ ਜੀ ਨੇ ਕਲਯੁਗ ਦੇ ਅੰਦਰ ਪ੍ਰਗਟ ਕੀਤਾ। ਸਰਬਲੋਹ ਦੇ ਅੰਦਰ ਖਾਲਸਾ ਜੀ ਦਸਵੇਂ ਪਾਤਸ਼ਾਹ ਨੇ ਫਰਮਾਇਆ, ਕਲਪ ਕਲਪ ਪ੍ਰਿਅਤ ਅਕਸ਼ਰ ਸਹੀ, ਸ੍ਰੀ ਗੁਰੂ ਨਾਨਕ ਜਾਪਿਓ ਸਹੀ। ਗੁਰੂ ਨਾਨਕ ਦੇਵ ਜੀ ਨੇ ਸਤ ਸੰਗਤ ਜੀ ਨੌ ਨੌ ਯੁੱਗ ਕਹਿੰਦੇ ਕੱਲੇ ਕੱਲੇ ਅਕਸ਼ਰ ਦਾ ਜਾਪ ਕਰਕੇ ਫੇਰ ਇਹ ਵਾਹਿਗੁਰੂ ਸ਼ਬਦ ਸਾ ਮੰਤਰ ਪ੍ਰਭ ਖਾਲਸੇ ਦੀਨਾ, ਇਹ ਵਾਹਿਗੁਰੂ ਮੰਤਰ ਸਤ ਸੰਗਤ ਜੀ ਖਾਲਸੇ ਨੂੰ ਪ੍ਰਗਟ ਕਰਕੇ ਦਿੱਤਾ ਹੈ।
ਸਾਦਰ ਜੇ ਸੇਵਿਓ ਮਹਿਦੇਵਾ।
ਮਹਿਦੇਵਾ ਪੰਡਤਾਂ ਨੂੰ ਕਹਿੰਦੇ ਨੇ, ਹੇ ਧਰਤੀ ਦੇ ਉੱਤੇ ਪੂਜਨੀਕ ਖਵਾਉਣ ਵਾਲੇ ਪੰਡਤ ਜਨੋ, ਜਿਨ੍ਹਾਂ ਨੇ ਸਤਕਾਰ ਨਾਲ ਉਪਾਸਨਾ ਕੀਤੀ ਹੈ ਵਾਹਿਗੁਰੂ ਸ਼ਬਦ ਦੀ,
ਸਫਲ ਭਈ ਤੇ ਜਨ ਕਿਰਤ ਸੇਵਾ।
ਉਹਨਾਂ ਦੀ ਕੀਤੀ ਹੋਈ ਉਪਾਸਨਾ, ਉਹਨਾਂ ਦੀ ਕੀਤੀ ਹੋਈ ਸੰਗਤ ਦੀ ਸੇਵਾ ਸਫਲੀ ਹੋ ਗਈ ਹੈ।
ਇਨ ਤਾ ਜੇ ਅਨਆਸ਼ੇ ਲਹੀ।
ਜਿਹੜਾ ਵਾਹਿਗੁਰੂ ਸ਼ਬਦ ਨੂੰ ਛੱਡ ਕੇ ਇੱਧਰ ਉੱਧਰ ਜਪਦਾ ਹੈ ਕੁਛ ਹੋਰ,
ਤੇ ਜਨ ਸੁਧਾ ਛਾੜ ਖਲ ਗੇਹੀ।
ਭਾਈ ਗੁਰਦਾਸ ਜੀ ਕਹਿੰਦੇ ਪੰਡਤੋ ਅਸੀਂ ਸੱਚ ਕਹਿੰਦੇ ਆ, ਉਹ ਆਦਮੀ ਅੰਮ੍ਰਿਤ ਛੱਡ ਕੇ ਖਲ ਖਾਂਦਾ, ਉਹ ਸੋਭਾ ਨਹੀਂ ਪਾਉਂਦਾ ਹੈ, ਕੁਝ ਨਹੀਂ ਉਹਨੂੰ ਲੱਭੇਗਾ।
ਚਤੁਰਵੇਦ ਚੌ ਜੋ ਕੇ ਕਾਢੇ।
ਚੌਹਾਂ ਯੁੱਗਾਂ ਦੇ ਜਾਪ ਦੇ ਬੀਜ ਰੂਪ ਚਾਰ ਅੱਖਰ ਕੱਢ ਲਏ, ਵਾਵਾ ਹਾਹਾ ਗੱਗਾ ਰਾਰਾ।
ਬੀਜ ਪ੍ਰਤਾਪ ਜੁਗਨ ਵਲ ਬਾੜੇ।
ਇਸ ਕਰਕੇ ਜਿੰਨੇ ਚੌਹਾਂ ਯੁੱਗਾਂ ਦੇ ਜਾਪ ਦਾ ਫਲ ਸੀ ਨਾ, ਉਹ ਸਾਰਾ ਇਕੱਠਾ ਕਰ ਦਿੱਤਾ। ਉਹਨਾਂ ਨਾਮਾਂ ਨਾਲੋਂ ਵਾਹਿਗੁਰੂ ਸ਼ਬਦ ਦੇ ਵਿੱਚ ਬੜਾ ਬਰਕਤ ਔਰ ਬਲ ਹੈ।
ਚਾਰ ਪਦਾਰਥ ਬੀਜ ਮਹੀ ਪੁਨ।
ਧਰਤੀ ਦੇ ਉੱਤੇ ਜਿਹੜੇ ਚਾਰ ਪਦਾਰਥ ਨੇ ਉਹਦਾ ਬੀਜ ਕਾਰਨ ਰੂਪ ਵਾਹਿਗੁਰੂ ਸ਼ਬਦ ਹੈ।
ਪਰਵਣ ਆਦ ਪ੍ਰਗਟੇ ਹੈ ਧੰਨ ਧੰਨ।
ਹਾਂਜੀ,
ਪਰਵਣ ਆਦ ਪ੍ਰਗਟੇ ਹੈ ਧੰਨ ਧੰਨ।
ਇਸ ਤਰ੍ਹਾਂ ਪਰਮ ਓੰਕਾਰ ਦਾ ਵੀ ਆਦ ਹੈ। ਧਰਤੀ ਦੇ ਉੱਤੇ ਧਨ ਵੀ, ਧਰਤੀ ਵੀ ਵਾਹਿਗੁਰੂ ਦੇ ਆਸਰੇ ਹੈ।
ਵਿਸ਼ਵ ਪਦਾਰਥ ਅਮਰ ਤੇਤੀਸਾ।
ਸਾਰੇ ਭਰਤ ਐਸ ਮਾਤ ਲੋਕ ਦੀ ਪ੍ਰਿਥਵੀ ਦੇ ਪਦਾਰਥ ਤੇ 33 ਕਰੋੜ ਦੇਵਤੇ।
ਚਤਰਾਖਰ ਵਿਸ ਬਿਸ ਬੇ ਬੇਸੀ ਬੇਬੀਸਾ।
20 ਵਿਸਵੇ ਨੇਚੇ ਕਰਕੇ ਕਹਿ ਰਹੇ ਆ ਭਾਈ ਗੁਰਦਾਸ ਜੀ ਕਹਿੰਦੇ ਇਹ ਚੌਹਾਂ ਅੱਖਰਾਂ ਦੇ ਬਲ ਦੇ ਅਧੀਨ ਨੇ। ਐਡੀ ਵੱਡੀ ਬਰਕਤ ਸ਼ਕਤੀ ਵਾਹਿਗੁਰੂ ਦੇ ਸ਼ਬਦ ਵਿੱਚ ਹੈ।
ਯੰਗ ਤਿੰਨ ਤਿਤ ਰੁਚ ਅਗਵਾਹਾ।
ਸਤ ਸੰਗਤ ਜੀ, ਮਨ ਦੀ ਰੁਚੀ ਨਾਲ ਜੇ ਜੋ ਜੋ ਵੀ ਚਿਤਵ ਕੇ ਕਿਸੇ ਨੇ ਇਹਨੂੰ ਵਿਚਾਰਿਆ ਹੈ ਨਾ, ਵਾਹਿਗੁਰੂ ਸ਼ਬਦ ਨੂੰ ਧਿਆਇਆ ਹੈ।
ਤਨ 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 ਲਹਿਤ ਭਗਤ ਇਨ ਮਾਹਾ।
ਭਗਤਾਂ ਨੇ ਉਹੀ ਉਹੀ ਵਸਤੂ ਸਤ ਸੰਗਤ ਜੀ ਪ੍ਰਾਪਤ ਕਰ ਲਈ ਹੈ। ਗੋਰਖਨਾਥ ਨੇ ਜਦੋਂ ਸਤ ਸੰਗਤ ਜੀ ਭਰਥਰੀ ਦੇ ਜੱਗ ਤੇ ਗਏ ਨੇ, ਆਪਣੀ ਰਿੱਧੀ ਸਿੱਧੀ ਵਰਤਾਈ ਸੀ। ਕਹਿਣ ਲੱਗਾ, ਜਿੰਨੇ ਤੁਸੀਂ ਆਏ ਹੋ ਭੋਜਨ ਛਕਣ ਵਾਲੇ, ਪੰਗਤਾਂ ਹਜ਼ਾਰਾਂ ਦੀ ਗਿਣਤੀ 'ਚ ਲੱਗੀਆਂ ਹੋਈਆਂ, ਵਰਤਾਉਣ ਦੀ ਲੋੜ ਨਹੀਂ, ਕਦੇ ਪਾਤਰਾਂ ਦੇ ਉੱਤੇ ਹੱਥ ਰੱਖ ਲਓ, ਜੋ ਜੋ ਚਿਤਵੋਗੇ ਉਹੀ ਪਦਾਰਥ ਖਾਣ ਨੂੰ ਤੁਹਾਡੇ ਮੂਹਰੇ ਆ ਜੂ। ਜੇ ਗੋਰਖਨਾਥ ਵਰਗੇ ਸ਼ਿਵ ਜੀ ਦੇ ਅਵਤਾਰ ਐਂ ਕਹਿ ਕੇ ਸਤ ਸੰਗਤ ਜੀ ਸਾਰੇ ਪਦਾਰਥ ਮੂਹਰੇ ਪ੍ਰਗਟ ਕਰ ਸਕਦੇ ਨੇ, ਵਾਹਿਗੁਰੂ ਸ਼ਬਦ ਤਾਂ ਬਹੁਤ ਹੀ ਸਤ ਸੰਗਤ ਜੀ ਬਰਕਤ ਵਾਲਾ ਹੈ। ਜੋ ਜੋ ਵੀ ਭਾਵਨਾ ਧਾਰ ਕੇ ਵਾਹਿਗੁਰੂ ਦਾ ਜਾਪ ਜਪੇਗਾ, ਉਹੀ ਉਹੀ ਵਸਤੂ ਸਤ ਸੰਗਤ ਜੀ ਉਸ ਨੂੰ ਮਿਲੇਗੀ।
ਵਰਨ ਨ ਸਾਕੋ ਵਰਨ ਪਰਤਾਪੂ।
ਭਾਈ ਗੁਰਦਾਸ ਜੀ ਕਹਿੰਦੇ, ਤੁਸੀਂ ਪੰਡਤੋਂ ਪੁੱਛਿਆ ਹੈ ਵਾਹਿਗੁਰੂ ਸ਼ਬਦ ਬਾਰੇ, ਅਸੀਂ ਵਰਣਨ ਨਹੀਂ ਕਰ ਸਕਦੇ, ਪੂਰਾ ਕਥਨ ਨਹੀਂ ਕਰ ਸਕਦੇ, ਐਡਾ ਵੱਡਾ ਪ੍ਰਤਾਪ ਵਾਹਿਗੁਰੂ ਸ਼ਬਦ ਦਾ ਹੈ।
ਜਾਣਤ ਹੈ ਜੇ ਜਾਪ ਸੋ ਜਾਪੂ।
ਕੌਣ ਜਾਣਦਾ ਐਡੇ ਵੱਡੇ ਪ੍ਰਤਾਪ ਨੂੰ, ਵਾਹਿਗੁਰੂ ਸ਼ਬਦ ਨੂੰ? ਜਿਨ੍ਹਾਂ ਨੇ ਜਾਪ ਜਪਿਆ ਹੈ, ਉਹਨਾਂ ਨੂੰ ਪਤਾ ਵੀ ਕਿੰਨਾ ਕੁ ਰਸ ਆਇਆ।
ਸਰਬ ਸਾਰ ਸ੍ਰੀ ਗੁਰ ਪ੍ਰਗਟਾਇਓ।
ਸਾਰੇ ਮੰਤਰਾਂ ਦਾ ਸਾਰ, ਸਿਧਾਂਤ, ਨਿਚੋੜ, ਤਾਤਪਰਜ ਗੁਰੂ ਸਾਹਿਬ ਨੇ ਪ੍ਰਗਟ ਕਰ ਦਿੱਤਾ, ਗੁਰੂ ਨਾਨਕ ਦੇਵ ਜੀ ਨੇ।
ਜੇ ਵੇਦਨ ਕੋ ਯਾਰਥ ਗਾਇਓ।
ਜਿਹੜਾ ਵੇਦਾਂ ਦੇ ਵਿੱਚ ਗੁੱਝਾ ਕਰਕੇ ਰੱਖਿਆ ਸੀ, ਗੁਪਤ ਸੀ, ਕਥਨ ਕੀਤਾ।